ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਨੀਲੀ ਰਾਵੀ ਦੀਆਂ ਚਾਰ ਪੰਜ ਕੱਟੀਆਂ ਦਿਖਾਉਣੀਆਂ ਨੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀ ਦਿਲਬਾਗ?
ਹਾਂ, ਬਹੁਤ ਵਧੀਆ ਵੀਰੇ, ਠੀਕ ਠਾਕ।
ਚਲੋ ਵਧੀਆ ਚਾਹੀਦੇ।
ਤੁਸੀਂ ਸੁਣਾਓ, ਕਿਵੇਂ ਚੱਲੀ ਜਾਂਦਾ ਕੰਮ? ਵਧੀਆ
ਵਧੀਆ ਵਧੀਆ, ਮਾਲਕ ਦੀ ਕਿਰਪਾ ਵਾ। ਮੰਨ ਲਓ ਖਰੀਦਣ ਤੋਂ ਪਹਿਲਾਂ ਹੀ ਡੰਗਰ ਬੁੱਕ ਹੁੰਦੇ ਆ, ਇੱਕ ਇੱਕ ਦੋ ਦੋ ਝੋਟੀਆਂ ਇੱਥੇ ਭੇਜਣੀਆਂ ਭੇਜੀ ਜਾਂਦੇ ਆ, ਬੜੀ ਮਾਲਕ ਦੀ ਕਿਰਪਾ ਆ।
ਠੀਕ ਆ। ਤੇ ਅੱਜ ਕਿੰਨੀਆਂ ਕੱਟੀਆਂ ਦਿਖਾਉਣੀਆਂ ਆਪਾਂ?
ਅੱਜ ਕੱਟੀਆਂ ਤਾਂ ਮੇਰੇ ਹਿਸਾਬ ਨਾਲ ਹੁਣ ਆਪਣੇ ਕੋਲੇ ਤਾਂ ਸੱਤ ਅੱਠ ਖੜੀਆਂ ਵਾ, ਪੰਜ ਇੱਧਰ ਖੜੀਆਂ ਵਾ, ਤਿੰਨ ਉੱਧਰ ਖੜੀਆਂ।
ਠੀਕ ਆ। ਹਾਂਜੀ।
ਇਹਦੇ ਵਿੱਚ ਜਿਵੇਂ ਹੁਣ ਬੂਰੀ ਵਿਕੀ ਹੋਈ ਆ, ਇੱਕ ਕੱਟੀ ਉੱਧਰੋਂ ਵਿਕੀ ਹੋਈ ਆ, ਦੋ ਘਰੇ ਰੱਖੀਆਂ ਹੋਈਆਂ ਆਪਣੀਆਂ ਝੋਟੀਆਂ।
ਹੂੰ ਠੀਕ ਆ।
ਹੂੰ ਹਾਂ
ਤੇ ਘਰ ਵਾਲੀਆਂ ਕੱਟੀਆਂ ਤੇ ਜਿਉਂ ਵੇਚ ਦਾਂਗੇ ਜੇ ਚੰਗੀ ਕੀਮਤ ਕੋਈ ਦਵੇ ਤਾਂ।
ਵੀਰੇ, ਗੱਲ ਪਤਾ ਕੀ ਹੁੰਦੀ ਆ ਦਿਲਬਾਗ, ਗੱਲ ਇਦਾਂ ਵੀ ਗੱਲ ਵੇਚਣ ਦੀ ਨਹੀਂ ਹੁੰਦੀਗੀ, ਵੇਚਣ ਨੂੰ ਤੇ ਬਹੁਤ ਘਰਾਂ ਨੇ ਮੰਗੀਆਂ ਹੈਗੀਆਂ।
ਹੂੰ
ਗੱਲ ਕੋਈ ਸ਼ੌਂਕੀ ਬੰਦਾ ਹੋਵੇ ਨਾ ਜਿਹੜਾ ਕੱਲ੍ਹ ਨੂੰ ਮੇਲੇ ਦੇ ਵਿੱਚ ਸਾਡਾ ਨਾਂ ਰੱਖੇ, ਹਨਾ।
ਠੀਕ ਆ, ਸਹੀ।
ਬਥੇਰੇ ਬੰਦੇ ਮੰਗੇ, ਕੋਈ ਨਾਂ ਵਾਲਾ ਬੰਦਾ ਹੋਇਆ ਤਾਂ ਦੇ ਦਾਂਗੇ, ਪਰ ਕੀਮਤ ਚੰਗੀ ਆ ਉਹਨਾਂ ਦੀ। ਮੈਂ ਪਹਿਲਾਂ ਦੱਸ ਦੇਵਾਂ, ਕੀਮਤ ਤਾਂ ਤੈਨੂੰ ਵੀ ਪਤਾ ਹੁਣ ਉਹ ਡੇਢ ਡੇਢ ਸਾਲ ਦੀਆਂ ਝੋਟੀਆਂ ਤੇ ਜੇ ਵੇਖਿਆ ਜਾਵੇ ਤੇ ਹੁਣ ਜਿਹੜੀ ਝੋਟੀ ਆਪਣੀ ਧਨੌਲਾ ਮੇਲਾ ਜਿੱਤ ਕੇ ਆਈ ਆ, ਤੀਜੇ ਨੰਬਰ ਤੇ ਆਈ ਆ, ਉਹ ਲੱਖ ਰੁਪਏ ਦਾ ਰੱਛ ਨਹੀਂ ਖਾਈ ਬੈਠੀ, ਕੀ ਕਰਾਂਗੇ ਉੱਥੇ ਦੱਸੋ?
ਠੀਕ ਆ। ਹੂੰ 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 ਸਹੀ ਗੱਲ ਆ।
ਠੀਕ ਨਹੀਂ? ਚੰਗੀ ਚੀਜ਼ ਦੀ ਚੰਗੀ ਕੀਮਤ, ਖਰਚਾ ਬਹੁਤ ਆਉਂਦਾ ਵੀਰੇ, ਬਹੁਤ ਜ਼ਿਆਦਾ।
ਖਰਚਾ ਬਹੁਤ ਆਉਂਦਾ ਤਿਆਰ ਕਰਨ ਤੇ, ਹਨਾ ਪਸ਼ੂ। ਬਿਲ ਬਿਲਕੁਲ ਸਹੀ ਗੱਲ ਆ ਵੀਰੇ, ਮੰਨਣ ਯੋਗ ਆ ਤਾਂ।
ਹਾਂਜੀ ਹਾਂਜੀ
ਤੇ ਕਰੀਏ ਸ਼ੁਰੂ ਵੀਡੀਓ ਫਿਰ।
ਹਾਂਜੀ ਹਾਂਜੀ ਜ਼ਰੂਰ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਇਹਦੇ ਵਰਤੋਂ ਕਰ ਲਈਏ ਸ਼ੁਰੂ।
ਇਹ ਝੋਟੀ ਆਪਣਾ ਨਾ ਕੋਈ ਸੱਜਣ ਬੰਦਾ ਆ, ਉਹ ਮੱਝਾਂ ਦਾ ਕੰਮ ਕਰਦਾ ਵਪਾਰ ਦਾ, ਉਹਦੇ ਕੋਲੇ ਆਈ ਸੀ ਤੇ ਉਹਨੇ ਆਪਾਂ ਨੂੰ ਭੇਜਤੀ ਗਾ।
ਠੀਕ ਆ। ਹਾਂਜੀ। ਠੀਕ ਆ। ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਕੋਈ ਸਵਾ ਕੁ ਦੋ ਸਾਲ, ਛੱਬੀ ਸਤਾਈ ਮਹੀਨੇ ਹੋਊਗੀ।
ਠੀਕ ਆ। ਖੀਰੀ ਨਾ ਹੋ ਜਾ।
ਦੋ ਦੰਦ ਤੋੜ ਗਈ ਆ ਮੈਨੂੰ ਲੱਗਦਾ ਇਹ।
ਠੀਕ ਆ।
ਹਾਂਜੀ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ, ਥੱਲੇ ਧੁੰਨ ਧੰਨ ਤੇ ਵੀ ਨਿਸ਼ਾਨ ਹੈਗਾ ਵਾ, ਤੇ ਥਣ ਵੀ ਗੁਲਾਬੀ ਆ।
ਹੂੰ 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 ਠੀਕ ਆ।
ਬਾਕੀ ਕੋਈ ਚੰਗਾ ਲੈ ਜੇ ਸਾਂਭਣ ਵਾਲਾ ਤੇ ਮੇਰੇ ਹਿਸਾਬ ਨਾਲ ਦੋ ਕੁ ਮਹੀਨੇ ਤਿੰਨਾਂ ਦੇ ਵਿੱਚ ਇਹ ਉਹ ਗੱਭਣ ਹੋ ਜੂਗੀ।
ਬਿਲਕੁਲ ਸਹੀ ਗੱਲ ਆ। ਕੱਦ ਕੁੱਦ ਚੰਗਾ ਕਰ ਗਈ ਹੈ ਨਾ।
ਹਾਂ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ।
ਹਾਂਜੀ,
ਮੰਨ ਲਓ ਆਪਾਂ ਤਾਂ ਗਾਂਹ ਲੈ ਕੇ ਆਂਦੀ, ਆਪਾਂ ਨਾ ਤਾਂ ਇਹਦਾ ਪਿਓ ਵੇਖਿਆ ਨਾ ਇਹਦੀ ਮਾਂ ਦੇਖੀ ਆ।
ਸਹੀ ਗੱਲ ਆ।
ਹਾਂ, ਜੇ ਅਗਲੇ ਦੇ ਕੋਈ ਦਿਲ ਲੱਗੂਗੀ ਤੇ ਲੈ ਜੂਗਾ।
ਕਰੀਏ ਹੈ ਨੂੰ ਇਹਦਾ ਥਣ ਤੁਹਾਨੂੰ ਵਿਖਾ ਦਈਏ ਕਰੀ।
ਹਾਂ ਹਾਂ ਜ਼ਰੂਰ ਵੀਰੇ, ਥਣ ਵਿਖਾ ਦੇ।
ਚਾਰੇ ਥਾਂ ਨਾ ਕੋਈ ਫੋੜ ਛਾਂਗ ਤੇ ਨਹੀਂ।
ਮੈਂ ਨਾ ਵੀ ਝੋਲੀ ਝਾਲੀ ਵੇਖ ਕੇ ਤਾਂ ਰੂਹ ਖੁਸ਼ ਹੋ ਜੂਗੀ ਵੀਰੇ, ਇਦਾਂ ਦੀ ਝੋਲੀ ਲੱਗੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ। ਪੂਰੇ ਨਿਖੜਵੇਂ ਥਣ ਲੱਗੇ ਹੋਏ ਨੇ ਇਹਦੇ ਹਨਾ।
ਹੂੰ
ਇੱਕ ਗੁਲਾਬੀ ਥਣ ਆ ਗਿਆ, ਧੁੰਨ ਤੇ ਵੀ ਨਿਸ਼ਾਨ ਆ ਗਿਆ।
ਹਾਂ, ਇੱਕ ਗੁਲਾਬੀ ਆ ਗਿਆ ਵੀਰੇ। ਹਾਂ, ਤੁਹਾਨੂੰ ਵੀ ਥੱਲੇ ਬਹੁਤ ਲੋਲਾ ਪੋਲਾ ਵਾ, ਹਾਂ ਦੇਖ ਸਕਦੇ ਆ।
ਹੂੰ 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 ਸਹੀ ਗੱਲ ਆ। ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੀ, ਅੱਖਾਂ ਬਿੱਲੀਆਂ ਦੋਵੇਂ, ਸਿੰਗ ਬਹੁਤ ਚੰਗਾ।
ਬਿਲਕੁਲ ਬਹੁਤ ਚੰਗੀ, ਜ਼ਿਆਦੀ ਉੱਚ ਕੁਆਲਿਟੀ ਆ। ਹੂੰ ਬਾਕੀ ਪਿੰਡਾ ਪੁੰਡਾ ਬੜਾ ਪਤਲਾ ਯਾਰ, ਆਹ ਦੇਖੋ ਇਹਦੀ ਪੂਛ ਪਾਛ ਦੀ ਵੀ ਜਿਵੇਂ ਆਪਾਂ ਵੇਖਿਆ ਜਾਵੇ ਬਿਲਕੁਲ ਪਤਲੀ ਆ।
ਇਹ ਹੂੰ ਹੂੰ ਹੂੰ
ਤੇ ਆਹ ਸਕਿਨ ਵੇਖ ਇਹਦੀ ਕਿੰਨੀ ਆ, ਪੀੜ ਮੰਨੂਗੀ ਝੋਟੀ ਜਿਹੜੀ ਪਤਲੇ ਪਿੰਡੇ ਦੀ ਹੁੰਦੀ ਆ, ਚੂੰਡੀ ਤੇ ਪੀੜ ਮੰਨਦੀ ਆ। ਦੇਖੋ ਇੰਨੀ ਕੁ ਪਤਲੀ ਆ, ਪੀੜ ਮੰਨਦੀ ਆ, ਬਾਹਲਾ ਪਤਲਾ ਪਿੰਡਾ।
ਸਹੀ ਗੱਲ ਆ। ਹੂੰ ਖੋਲ੍ਹੀਏ ਮਾੜੀ, ਤੋੜ ਕੇ ਵਿਖਾ ਦਈਏ ਹਨਾ।
ਹਾਂ ਹਾਂ, ਤੋੜ ਕੇ ਵਿਖਾ ਜਿਵੇਂ ਮਰਜੀ।
ਦੋਸਤੋ, ਚੰਗੀ ਸੰਭਾਲ ਵਾਲਾ ਕੋਈ ਵੀਰ ਲੈ ਜਾਂਦਾ ਤੇ ਬਹੁਤ ਸੋਹਣੀ ਝੋਟੀ ਤਿਆਰ ਹੋਊਗੀ, ਤੇ ਜੇ ਕੋਈ ਆ ਪੱਠਿਆਂ ਤੇ ਬੰਨੀ ਰੱਖੂਗਾ ਤੇ ਫੇਰ ਕੁਝ ਕਹਿ ਨਹੀਂ ਸਕਦੇ ਗੇ। ਕਿਉਂ ਅਮਨਦੀਪ ਵੀਰ?
ਬਿਲਕੁਲ ਵੀਰੇ ਬਿਲਕੁਲ, ਆਪਦੀ ਸਮਝ ਮੁਤਾਬਕ ਲੈ ਕੇ ਜਾਵੇ, ਜੇ ਕਿਸੇ ਦੇ ਸਮਝ ਚ ਆਉਂਦੀ ਆ ਲੈ ਜਾਵੇ, ਨਹੀਂ ਤਾਂ ਕੋਈ ਗੱਲ ਨਹੀਂ ਹਨਾ।
ਇਹ ਸਾਂਭ ਦਾ ਮੁੱਲ ਹੀ ਆ। ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ,
ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਉਹਦੇ ਕਹਿਣ ਨੂੰ ਨਾ ਆਪਾਂ ਬਾਹਲੀ ਭਕਾਈ ਕਰਦੇ ਹਾਂ ਕਿਸੇ ਨਾਲ।
ਸਹੀ ਗੱਲ ਆ। ਦੋਸਤੋ, ਚੰਗੀ ਕੱਟੀ ਆ, ਬਹੁਤ ਸੋਹਣੀ ਕੱਟੀ ਆ। ਹਾਂ ਵੀਰ ਅਮਨਦੀਪ, ਫਿਰ ਇਹਦਾ ਕੀ ਮੁੱਲ ਆ?
ਇਹਦਾ ਸਾਢੇ ਅਠੱਤੀ ਹਜ਼ਾਰ ਰੁਪਈਆ ਮੁੱਲ ਆ।
ਸਾਢੇ ਅਠੱਤੀ ਹਜ਼ਾਰ।
ਹਾਂਜੀ।
ਇਹ ਫਿਕਸ ਰੇਟ ਤਾਂ ਨਹੀਂ ਨਾ ਹੈਗਾ?
ਨਹੀਂ ਨਹੀਂ ਫਿਕਸ ਨਹੀਂ, ਮਾਨਤਾਨ ਹੋ ਜੂਗਾ।
ਹਾਂ, ਮਾਨਤਾਨ ਕਰ ਦਿਓ ਜੀ। ਹੈਂ, ਠੀਕ ਆ।
ਹਾਂ, ਮਾਨਤਾਨ ਜ਼ਰੂਰ ਕਰਾਂਗੇ। ਹਾਂ
ਦੋਸਤੋ, ਸਾਢੇ ਅਠੱਤੀ ਹਜ਼ਾਰ ਰੁਪਈਆ, ਪਹਿਲੇ ਨੰਬਰ ਵਾਲੀ ਝੋਟੀ ਬਣੀ ਵੀ, ਕੱਟੀ ਨਹੀਂ ਕਵਾਂਗੇ, ਝੋਟੀ ਆ।
ਹੂੰ
ਇਸ ਤੋਂ ਅੱਗੇ ਬਹੁਤ ਸੋਹਣੀ ਟੇਢੇ ਕੱਟ ਵਾਲੀ।
ਟੇਢਾ ਕੱਟ ਤਾਂ ਮੇਰੇ ਹਿਸਾਬ ਨਾਲ ਹੁਣ ਜਦੋਂ ਦਾ ਚੜਿੱਕ ਮੇਲਾ ਲੱਗਿਆ ਉਦੋਂ ਦਾ ਟੇਢਾ ਕੱਟ ਹੀ ਟੇਢਾ ਕੱਟ ਲੋਕੀ ਕਰੀ ਜਾਂਦੇ ਆ।
ਸਹੀ ਗੱਲ ਆ।
ਨਾ ਤਾਂ ਮੰਨ ਲਓ ਚਿੱਟੇ ਮੂੰਹ ਵਾਲੀ ਦਾ ਨਾਂ ਲੈਂਦੇ ਆ, ਨਾ ਬੱਗੀ ਮੁੱਛ ਵਾਲੀ ਦਾ, ਬਸ ਟੇਢਾ ਕੱਟ ਟੇਢਾ ਕੱਟ ਉਹ ਐਂ ਚੱਲੀ ਜਾਂਦਾ।
ਠੀਕ ਆ। ਮੈਨੂੰ ਵੀਰ ਬਹੁਤ ਫੋਨ ਆਉਂਦੇ ਨੇ ਵੀ ਟੇਢੇ ਕੱਟ ਵਾਲੀ ਚਾਹੀਦੀ ਆ, ਤੇ ਅੱਜ ਟੇਢੇ ਕੱਟ ਵਾਲੀ
ਹਾਂ, ਹੁਣ ਜੇ ਦੇਖਿਆ ਜਾਵੇ ਉਹ ਝੋਟੀ ਆ ਕੱਟੀ ਆ, ਰੇਟ ਉਹਦੇ ਨਾਲੋਂ ਤਾਂ ਥੋੜਾ ਜ਼ਿਆਦਾ ਵਾ।
ਤੇ ਟੇਢੇ ਕੱਟ ਦਾ ਹੀ ਆ,
ਹਾਂ, ਟੇਢੇ ਕੱਟ ਦਾ ਹੀ। ਬਾਕੀ ਬਰੀਕੀਆਂ ਵੀ ਆ, ਜਿਵੇਂ ਮੰਨ ਲਓ ਉਹਨੇ ਡੇਢ ਸਾਲ ਦੀ ਕੱਟੀ ਆ ਤੇ ਇਹਦੀ ਆ ਝੋਲੀ ਝਾਲੀ ਵਿਖਾ ਦਰਸ਼ਕਾਂ ਨੂੰ ਜ਼ਰੂਰ।
ਬਰੀਕੀਆਂ ਵੀ ਹੈਗੀਆਂ ਨੇ। ਹੂੰ ਹੂੰ ਹੂੰ
ਆਹ ਦੇਖ ਝੋਲੀ, ਮੰਨ ਲਓ ਆਹ ਜਿਹੜਾ ਦੁੱਧ ਵਾਲਾ ਗੁੱਲ ਲੱਗਾ ਇਹ ਮੰਨ ਲਓ ਉਵੇਂ ਆ ਬਟਨ ਲੱਗੇ ਆ ਚੱਡੇ ਦੇ।
ਸਹੀ ਗੱਲ, ਸੋਹਣੀ ਕੱਟੀ ਹੈ ਵੀ, ਟੇਢਾ ਕੱਟ ਆ ਗਿਆ ਹਨਾ।
ਬਹੁਤ ਸੋਹਣੀ ਠੰਡੀ ਸੀਲ ਬਹੁਤ ਜ਼ਿਆਦੀ, ਬਾਹਲੀ ਨਜਾਇਜ਼ ਚੰਗੀ ਨਿਕਲੂਗੀ ਦੁੱਧ ਨੂੰ।
ਹੂੰ ਤੇ ਉਮਰ ਇਹਦੀ ਕਿੰਨੀ ਹੋ ਗਈ ਆ?
ਇਹਦੀ ਡੇਢ ਸਾਲ ਉਮਰ ਆ, ਬਹੁਤ ਜ਼ਿਆਦੀ ਬਹੁਤ ਜ਼ਿਆਦੀ ਪਤਲੀ ਆ, ਕੋਈ ਪੂਛ ਹੱਡੀ ਨਹੀਂ।
ਡੇਢ ਸਾਲ।
ਜਿੱਦਾਂ
ਵੀਰ, ਇਹਨਾਂ ਦਾ ਕੋਈ ਮਾਂ ਦਾ ਮਿਲਕ ਰਿਕਾਰਡ ਦਾ ਕੋਈ?
ਇਹਦੀ ਮਾਂ ਦਾ ਚੰਗਾ ਦੱਸਿਆ ਆਪਾਂ ਨੂੰ, ਬਾਕੀ ਆਪਾਂ ਚੋਈ ਤਾਂ ਨਹੀਂ ਕਿਉਂਕਿ ਆਪਾਂ ਕਿਹੜਾ ਸੱਜਣ ਵੇਖੀ ਇਹਦੀ ਮਾਂ।
ਠੀਕ ਆ। ਹਾਂਜੀ
ਮਾਲਕਾਂ ਨੇ ਦੱਸਣ ਮੁਤਾਬਕ ਇਹ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੀ ਮਾਂ ਨੇ ਦਿੱਤਾ, ਬਾਕੀ ਆਪਦੀ ਸਮਝ ਨਾਲ ਕੋਈ ਵੀ ਲਿਜਾ ਸਕਦਾ।
ਵੀਰ, ਹੁਣ ਜਿਹੜਾ ਦੌਰ ਚੱਲਦਾ ਪਿਆ, ਚੌਦਾਂ ਪੰਦਰਾਂ ਕਿੱਲੋ ਵਾਲੀਆਂ ਆਮ ਹੋ ਗਈਆਂ।
ਹਾਂਜੀ
ਲੋਕੀ ਕਹਿੰਦੇ ਨੇ ਵੀ ਜਿੱਥੇ ਜਾਏ ਪਸ਼ੂ ਰੱਖਣੇ ਇੱਕ ਅੱਧੇ ਰੱਖ ਲਈਏ, ਰੱਖੀਏ ਚੰਗਾ।
ਬਿਲਕੁਲ ਬਿਲਕੁਲ। ਹੁਣ ਦਸ ਕਿਲੋ ਵਾਲੀ ਤਾਂ ਯਾਰ ਕੋਈ ਪਸੰਦ ਹੀ ਨਹੀਂ ਕਰਦਾ, ਦਸ ਕਿਲੋ ਵਾਲੀ ਕੱਟੀ ਕੋਈ ਨਹੀਂ ਪਸੰਦ ਕਰਦਾ, ਨਾ ਘਰੇ ਝੋਟੀ ਰੱਖਦਾ ਕੋਈ, ਖਰਚਾ ਬਹੁਤ ਪੈਂਦਾ ਵਾ।
ਹੂੰ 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 ਨਹੀਂ, ਖਰਚਾ ਜ਼ਿਆਦਾ ਪੈਂਦਾ ਹੈ ਪਸ਼ੂ ਤਿਆਰ ਕਰਨ ਦੇ।
ਇਹ ਤੇਰੀ ਗੱਲ ਵਾਕਿਆ ਗੱਲ ਸਹੀ ਹੈ। ਬਾਕੀ ਇਹ ਠੰਡੀਆਂ ਸੀਲ ਬਹੁਤ ਜ਼ਿਆਦੀਆਂ, ਮੰਨ ਲਓ ਵੀ ਕੋਈ ਨੁਕਸ ਵਾਲੀ ਗੱਲ ਨਹੀਂ। ਇੱਧਰ ਆ ਜਾ ਪੁੱਤ। ਫਿਰ ਚਾਰੂ ਬਹੁਤ ਆ ਕਰਮ ਵਾਲੀਆਂ, ਜੋ ਮਰਜ਼ੀ ਵਾਲਾ ਖੁਰਲੀ ਦੀ ਕੈਮਰਾ ਵਿਖਾ ਦੀਆਂ, ਚੱਟ ਦਿੰਦੀਆਂ ਖੁਰਲੀ, ਰੁੱਖੇ ਸੁੱਖੇ ਪਾਈ ਦੇ, ਆਪਾਂ ਕਿਹੜਾ ਕੋਈ ਬਹੁਤਾ ਹੈ।
ਹੂੰ ਪਿੱਠ ਪੂੜਾ ਚੰਗਾ ਚੌੜਾ ਇਹਦਾ ਹਨਾ, ਪਿੱਠ ਪੂੜਾ ਚੰਗਾ ਚੌੜਾ ਹੈ।
ਬਹੁਤ ਇਹਦੀ ਮਾਂ ਦਾ ਚੁਗਾਠਾ ਬਹੁਤ ਚੌੜਾ ਸੀ ਬਾਈ, ਮੇਰੇ ਹਿਸਾਬ ਨਾਲ ਮੇਰੀ ਛੇ ਫੁੱਟ ਹਾਈਟ ਆ, ਲੱਖ ਲੱਖ ਤੋਂ ਤਾਂ ਹੋਣਾ ਹੀ ਆ, ਤੇ ਸਾਢੇ ਕੁ ਪੰਜ ਫੁੱਟ ਦੀ ਮੱਝ ਚੰਗੀ ਬਣ ਜੂਗੀ ਇਹ।
ਠੀਕ ਆ, ਸਹੀ ਗੱਲ ਆ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹੂੰ
ਤੇ ਵੀਰ, ਇਹਦਾ ਫਿਰ ਮੁੱਲ ਕਰ ਲਈਏ ਜਾਇਜ਼ ਜਿਹਾ। ਚਲੋ ਹੈਗੀ ਹੈਂ ਇੱਕ ਘੱਟ ਚਾਲੀ, ਉਨਤਾਲੀ ਹਜ਼ਾਰ ਰੁਪਈਆ।
ਇਹਦਾ ਇੱਕ ਘੱਟ ਚਾਲੀ ਹਜ਼ਾਰ ਆ, ਇੱਕ ਘੱਟ ਚਾਲੀ। ਹਾਂ ਹਾਂ, ਇਹ ਨਾ ਦਿਲਬਾਗ ਜਿਵੇਂ ਆਪਣੀਆਂ ਖਰੀਦੀਆਂ ਹੁੰਦੀਆਂ ਆਪਣੇ ਉਵੇਂ ਹੀ ਮੁੱਲ ਕੀਤੇ ਹੁੰਦੇ ਆ।
ਦੋਸਤੋ, ਇੱਕ ਘੱਟ ਚਾਲੀ ਹਜ਼ਾਰ ਰੁਪਈਆ, ਉਨਤਾਲੀ ਹਜ਼ਾਰ ਰੁਪਈਆ। ਹੂੰ ਠੀਕ ਆ।
ਜਿਵੇਂ ਹੁਣ ਉਹ ਪਰਲੀ ਝੋਟੀ ਆ, ਜਿਵੇਂ ਖਰੀਦੀ ਉਵੇਂ ਕਰਤਾ।
ਹੂੰ
ਆਪਣੇ ਲਈ ਵੱਡੀ ਛੋਟੀ ਨਹੀਂ, ਕਈ ਵੀਰ ਕਹਿਣਗੇ ਉਹ ਵੱਡੀ ਆ ਛੋਟੀ ਆ, ਨਹੀਂ, ਵੱਡੀ ਛੋਟੀ ਦਾ ਸਾਡੇ ਲਈ ਕੋਈ ਮਤਲਬ ਨਹੀਂ, ਸਾਡੇ ਲਈ ਤਾਂ ਬਰੀਡ ਦਾ ਮਤਲਬ ਆ।
ਠੀਕ ਆ। ਹੂੰ
ਜਿਸ ਹਿਸਾਬ ਨਾਲ ਅਸੀਂ ਪਸ਼ੂ ਖਰੀਦਿਆ, ਉਸ ਹਿਸਾਬ ਨਾਲ ਸਾਡਾ ਮੁੱਲ ਕੀਤਾ ਹੁੰਦਾ।
ਠੀਕ ਆ।
ਇਹ ਨਹੀਂ ਵੀ ਅਸੀਂ ਪੰਜ ਵਾਲੀ ਪੰਜਾਹ ਦੀ ਵੇਚਾਂਗੇ ਤੇ ਪੰਜਾਹ ਵਾਲੀ ਪੰਜ ਦੀ, ਨਹੀਂ, ਐਦਾਂ ਹੀ ਵੇਚਦੇ ਹਾਂ ਜਿੱਦਾਂ ਡੰਗਰ ਲਿਆ ਵਾ।
ਨਹੀਂ, ਇੰਝ ਨਹੀਂ ਹੁੰਦਾ ਹੁੰਦਾ ਨਾ। ਨਾਲ ਨਾਲ ਲੋਕ ਬਥੇਰੇ ਸਿਆਣੇ ਹੋ ਗਏ ਆ, ਪਤਾ ਲੋਕਾਂ ਨੂੰ ਸਾਰੀ ਗੱਲਬਾਤ ਦਾ।
ਬਿਲਕੁਲ ਵੀਰੇ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੋਸਤੋ, ਉਨਤਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਤੇ ਇਹਦਾ ਮਾਣ ਤਾਨ ਜ਼ਰੂਰ ਵਿੱਚੋਂ ਹੋਊਗਾ ਜਿਹੜਾ ਰੇਟ ਫਿਰ।
ਹਾਂ, ਹੋਊਗਾ, ਜਾਇਜ਼ ਜ਼ਰੂਰ ਕਰਾਂਗੇ।
ਹਾਂ, ਤੇ ਲਾਸਟ ਤੇ ਇੱਕ ਨਗੀਨਾ ਵਿਖਾਉਣਾ ਤੁਹਾਨੂੰ। ਨਗੀਨਾ ਇਸ ਕਰਕੇ ਵੀ ਇਸ ਕੱਟੀ ਦੇ ਥਣ ਜਿਹੜੇ ਦੋ ਨੇ।
ਦੋਲਾ ਦੇ ਬਾਰਡਰ ਬੈਲਟ ਦੇ ਲਾਗੇ ਆ ਪਿੰਡ ਬਾਈਆਂ ਦਾ ਜਿੱਥੋਂ ਆਈ ਆ, ਉਹਨਾਂ ਦੇ ਕੋਲੇ ਝੋਟੀਆਂ ਟੌਪ ਟੌਪ ਕਲਾਸ ਝੋਟੀਆਂ ਵਾ।
ਹੂੰ ਹੂੰ ਠੀਕ ਆ।
ਹਾਂ, ਇਹ ਦੁੱਲ ਕੱਟੀ ਬੜੀ ਮੇਰੀ ਬੜੇ ਟੈ- ਇੱਕ ਮੈਂ ਅਰਜਨ ਗੁੰਗੜ ਦੀ ਅੱਗੇ ਦੁੱਲ ਕੱਟੀ ਵੇਚੀ ਆ, ਉਹਦੇ ਮੇਰੇ ਹਿਸਾਬ ਨਾਲ ਮੈਨੂੰ ਕੋਈ ਹਜ਼ਾਰਾਂ ਨਹੀਂ ਮੈਂ ਕਹਿ ਸਕਦਾ, ਲੱਖਾਂ ਦੀ ਤਾਦਾਦ 'ਚ ਫੋਨ ਆਇਆ ਹੋਊਗਾ।
ਹੂੰ
ਮੇਰੇ ਤੋਂ ਫੋਨ ਤਿੰਨ ਦਿਨ ਚੱਕਿਆ ਨਹੀਂ ਗਿਆ, ਮੈਂ ਫੋਨ ਹੀ ਬੰਦ ਕਰਤਾ ਸੀ।
ਠੀਕ ਆ। ਕਰਮਾਂ ਵਾਲੀ ਮੰਨੀ ਜਾਂਦੀ ਏ।
ਇਹ ਬਸ ਕਰਮਾਂ ਵਾਲੀ ਮੰਨੀ ਜਾਂਦੀ ਆ, ਜਿਹਦੇ ਘਰ ਦੁੱਲ ਆ ਨਾ ਤੇ ਮੀਣੀ ਆ, ਸਮਝ ਲਾ ਉਹਦੇ ਕਹਿਣੋਂ ਅੱਧੀਆਂ ਆਫਤਾਂ ਊਂ ਬਜ਼ੁਰਗ ਕਹਿੰਦੇ ਊਂ ਹੀ ਟਲ ਜਾਂਦੀਆਂ।
ਹੂੰ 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 ਸਹੀ ਸਹੀ ਗੱਲ ਹੈ। ਕਰੀਏ।
ਮੈਂ ਵੀ ਇਸੇ ਕਰਕੇ ਹੀ ਇੱਥੇ ਪੈਸਾ ਫਿਰ ਮੂੰਹੋਂ ਮੰਗੇ ਰੁਪਈਏ ਸੱਟ ਕੇ ਆਇਆ। ਮੈਂ ਕਿਹਾ ਵੇਖੀ ਦੇਖੀ ਜਾਊ, ਜੋ ਕਰਨਾ ਤਾਂ ਮਾਲਕ ਨੇ ਆ। ਇਹਦੇ ਪਿ- ਪਿਛਲੇ ਪੈਰ ਚਿੱਟੇ ਆ, ਅਗਲੇ ਪੈਰਾਂ ਦੇ ਮਾੜੇ ਮਾੜੇ ਵਾਲ ਵਾਈਟ ਵਾਲ ਹੈਗੇ ਆ, ਪਰ ਦੋ ਕਾਲੇ ਮੰਨ ਕੇ ਲੈ ਜਵੇ।
ਸਹੀ ਗੱਲ ਹੈ। ਹੂੰ ਹੂੰ ਠੀਕ ਆ।
ਜ਼ੁਬਾਨ ਗੁਲਾਬੀ ਆ। ਆਹ ਦੇਖਿਆ ਉਹਦੇ,
ਸਹੀ ਗੱਲ ਹੈ।
ਇਹਦੀਆਂ ਤਿੰਨ ਪੀੜ੍ਹੀਆਂ ਨੀ- ਮੰਨ ਲਓ ਨੀਲੀ ਦੀਆਂ ਉਹਨਾਂ ਦੇ ਘਰੇ ਖੜੀਆਂ ਜਿੱਥੋਂ ਆਪਣੇ ਕੋਲੇ ਆਈ ਆ।
ਹੂੰ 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 ਹੂੰ
ਸਿੰਗ ਬਿਲਕੁਲ ਮੱਥਿਓਂ ਥੱਲੇ ਕੁੰਡਾ ਰੱਖੂ, ਮੱਥੇ 'ਚ ਉਵੇਂ ਡੂਕ ਪੈਂਦਾ, ਉਵੇਂ ਫੁੱਲ ਉੱਪਰ ਤਾਂ ਨੂੰ।
ਨਹੀਂ, ਚੰਗੀ ਕੱਟੀ ਉਂਝ ਨਾ ਪਲੀ ਚੰਗੀ ਆ, ਰਾਜੀ ਰੂਜੀ ਚੰਗੀ ਆ।
ਮੈਂ ਕਿਹਾ ਵੀ ਉਹ ਕਹਿੰਦੇ ਵੀ ਤਿੰਨ ਮਹੀਨੇ ਦਾ ਹੀ ਇਹਦੀ ਮਾਂ ਮੰਨ ਲਓ ਅੱਧਾ ਥਣ ਦਿਖਾ ਦਨੇ, ਕੋਈ ਨਹੀਂ, ਪਹਿਲਾਂ ਗੇੜਾ ਕਢਾ ਲਾ, ਆ ਜਾ।
ਇਹਦੇ ਪਹਿਲਾਂ ਥਣ ਵਿਖਾਉਂਦੇ ਆਪਾਂ ਹੈਂ। ਲੈ ਜਾਓ ਪਰਾਂ ਨੂੰ ਲੈ ਜਾਓ।
ਬੜੀ ਸਾਊ ਤੇ ਸੀਲ ਆ, ਜਿੱਥੇ ਮਰਜੀ ਉਹਦੇ ਕਹਿਣ ਨੂੰ ਇਹਨੂੰ ਫੜੀ ਫਿਰੇ ਕੋਈ ਜਵਾਕ ਨਿਆਣਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰਮ ਵਾਲੀ। ਤੇਰਾ ਇਹਦਾ ਪਿੱਠ ਪੁੜਾ ਦਿਖਾਈ ਜ਼ਰੂਰ ਪਿੱਛੋਂ।
ਪਿੱਠ ਪੁੜਾ ਪੂਰਾ ਚੌੜਾ ਹੈ।
ਹਾਂ, ਨਾਲੇ ਇਹਦੇ ਥਣ ਵਿਖਾ ਦੇ।
ਅੰਦਰ ਜਾ ਕੇ ਵਿਖਾ ਦਿਆਂਗੇ ਕੋਈ।
ਨਹੀਂ, ਇੱਥੋਂ ਵੀ ਦੱਸ ਦੇਣੇ ਆ। ਜਮਾਂਦਰੂ ਦੁੱਲ ਇਹਦੇ ਗੁ ਆ ਨਾ, ਮੇਰੇ ਹੱਥ ਨਾਲ ਨਹੀਂ, ਤੂੰ ਆਪਦੇ ਹੱਥ ਨਾਲ ਵੇਖ, ਇਹਦੇ ਨਾੜਾਂ ਨਾਲ ਭਰਿਆ ਪਿਆ ਥੱਲੇ ਤੇ ਸੂ ਉੱਪਰ ਵੀ ਨਿਸ਼ਾਨ ਆ ਗਿਆ।
ਸਹੀ ਗੱਲ ਆ। ਦੋ ਹੀ ਥਣ ਬੱਕਰੀ ਵਾਂਗੂ ਹਨਾ।
ਹੂੰ ਆ ਜਾ ਪੁੱਤ।
ਦੁੱਧ ਦਾ ਚੰਗਾ ਛੱਡਿਆ ਗਿਆ ਨੇ ਹਨਾ।
ਮੈਂ ਕਹਿੰਦਾ ਵੀ ਹਜੇ ਜੀ ਨਹੀਂ ਧਰਿਆ ਨੇ ਮੇਰੇ ਕੋਲੇ, ਪਰ ਪੱਠੇ ਪੁੱਠੇ ਰੱਜ ਕੇ ਖਾਂਦੀ ਆ, ਥੋੜਾ ਜਿਹਾ ਕਿਤੇ ਕਿਤੇ ਰਿੰਗਣ ਲੱਗ ਪੈਂਦੀ ਆ।
ਹੂੰ ਇਹ ਕਿੰਨੇ ਟਾਈਮ ਦੀ ਹੋ ਗਈ ਭਲਾ?
ਇਹ ਪੰਜ ਕੁ ਮਹੀਨੇ ਦੀ ਏਜ ਆ ਇਹਦੀ।
ਠੀਕ ਆ ਦੋਸਤੋ, ਇੱਧਰ ਵੇਖੋ, ਪੂਛ ਨੇ ਚੁੱਕੀ, ਠੰਡੀ ਸੀਲ ਆ, ਠੰਡੀ ਸੀਲ ਪੂਰੀ, ਤੇ ਸੂਹ ਤੇ ਨਿਸ਼ਾਨ ਆ ਗਿਆ ਤੇ ਦੋ ਥਣ ਨੇ ਇਹਦੇ ਐਨ ਕੱਲੇ ਕੱਲੇ ਲੱਗੇ ਨਿਖੜਵੇਂ, ਇਹ ਨਹੀਂ ਕੋਈ ਜੁੜਵੇਂ ਹੋਣਗੇ।
ਯਾਰ ਇੰਨੀ ਸੀਲ ਆ, ਤੂੰ ਗੱਲਾਂ ਹੀ ਛੱਡ ਦੇ। ਹੂੰ ਮੈਂ ਨਾ ਬੜੀ ਪਲੀ ਹੋਈ ਆ ਕੱਟੀ ਯਾਰ, ਜਿਹੜਾ ਆਊਗਾ ਨਾ ਇੱਥੇ ਭਾਵ ਖਾ ਐ ਐ ਖੜ ਜਾਂਦੀ ਕਰਮ ਵਾਲੀ। ਇੰਨੀ ਬਰੀਡ ਬਰੀਡ ਬੋਲਦੀ ਆ ਯਾਰ ਮੂੰਹੋਂ, ਲੋਕੀ ਕੁਛ ਕਹੀ ਜਾਣ।
ਹੂੰ ਚੌ ਲੱਤ ਲੱਤਾਂ ਵਿੱਚ ਚੌੜੀਆਂ ਕੀਤੀਆਂ ਕਿਵੇਂ ਹੈ।
ਜਿਹੜੀ ਬਰੀਡ ਆ ਨਾ, ਬਰੀਡ ਬਰੀਡ ਹੀ ਆ। ਬਰੀਡ ਲੈਣੀ ਬੜੀ ਔਖੀ ਆ ਸੱਜਣੋ, ਕੋਈ ਕੁਛ ਕਹੀ ਜਾਵੇ, ਮੈਨੂੰ ਪਤਾ ਬਰੀਡ ਨਹੀਂ ਕੋਈ ਦਿੰਦਾ ਛੇਤੀ ਕਿਤੇ, ਬਰੀਡ ਰੁਪਈਆਂ ਨਾਲ ਹੀ ਮਿਲਦੀ ਆ।
ਹੂੰ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਤੇ ਵੀਰੇ ਇਹ ਕਿੰਨੇ ਦੇ ਦੇਣੀ ਫਿਰ?
ਇਹਦਾ ਫੋਨ ਤੇ ਨਾ ਕਰ ਲਈਏ।
ਵੇਖ ਲਓ, ਤੁਹਾਡੀ ਖੁਸ਼ੀ ਆ।
ਇਹਦਾ ਬਿਆਲੀ ਹਜ਼ਾਰ ਰੁਪਈਆ ਮੁੱਲ ਆ ਯਾਰ।
ਠੀਕ ਆ,
ਹਾਂ, ਜੇ ਕਿਸੇ ਨੂੰ ਪਸੰਦ ਆਵੇ ਤਾਂ ਕਾਲ ਕਰੇ, ਨਹੀਂ ਤਾਂ ਆਪਾਂ ਟਾਈਮ ਨਹੀਂ ਖਰਾਬ ਕਰਨਾ ਚਾਹੁੰਦੇ। ਉਹ ਫੋਨ ਤੇ ਵੀ ਤਾਂ ਦੱਸਣਾ ਹੀ ਹੁੰਦਾ ਵੈਸੇ, ਕਿਉਂਕਿ ਫੋਨ ਤੇ ਫਿਰ ਬਾਹਲੇ ਫੋਨ ਆਉਣਗੇ, ਸੁਣੇ ਨਹੀਂ ਜਾਣੇ।
ਸਹੀ ਗੱਲ ਆ। ਹੂੰ ਹੂੰ ਹੂੰ
ਹੁਣ ਜਿਹਦਾ ਦਿਲ ਮੰਨੂ ਅਗਲਾ ਲਾਵੇ, ਨਹੀਂ ਤਾਂ ਨਾ ਲਾਵੇ।
ਬਿਆਲੀ ਹਜ਼ਾਰ ਰੁਪਈਆ।
ਹਾਂ, ਜੇ ਕਿਸੇ ਨੇ ਘੱਟ ਲਾਉਣੇ, ਇੱਕ ਸਸਤੇ ਜਿਹੇ ਰੇਟ ਦੀ ਕੱਟੀ ਵੀ ਹੈਗੀ ਆਪਣੇ ਕੋਲ।
ਦੋਸਤੋ, ਮੁੱਲ ਬਿਆਲੀ ਹਜ਼ਾਰ ਰੁਪਈਆ ਤੇ ਇਹਦੇ ਜੋ ਮਾਨਤਾਨ ਹੋ ਜੂ ਤੁਹਾਡਾ, ਕੁਛ ਰੇਟ ਘੱਟ ਜੂਗਾ। ਤੇ ਲਾਸਟ ਤੇ ਕਿਸੇ ਘੱਟ ਪੈਸੇ ਲਾਉਣੇ ਦਾ।
ਹਾਂ, ਜੇ ਕਿਸੇ ਨੇ ਸਸਤੇ ਜਿਹੇ ਰੇਟ ਦੀ ਕੱਟੀ ਲੈਣੀ ਤਾਂ ਆਵੇ, ਆ ਖੜੀ ਆਪਣੇ ਕੋਲੇ।
ਤੇ ਹੈਗੀ ਇਹ ਵੀ ਚੰਗੀ ਕੱਟੀ ਹੋਈ ਲਿੱਸੀ ਹੈ ਨਾ।
ਕੱਟੀ ਚੰਗੀ ਆ, ਮਾੜੀ ਨਹੀਂ ਗੀ ਕੱਟੀ ਇਹ।
ਉਠਾਇਓ ਜੀ ਇਹਨੂੰ।
ਉੱਠ ਪੁੱਤ ਉੱਠ। ਕੱਟੀ ਇਹ ਵੀ ਬਹੁਤ ਚੰਗੀ, ਉੱਠ। ਥਣ ਦੇ ਵੀ ਕੱਲੇ ਕੱਲੇ ਚਾਰੇ ਲੱਗੇ ਹੋਏ ਤੇ ਪਿੱਠ ਪਿੱਛੇ ਪੁੱਛੇ ਦੀ ਪੂਰੀ ਉੱਚੀ ਆ ਕੱਟੀ ਇਹ। ਕੋਈ ਇਹ ਨਾ ਸਮਝ ਲਵੇ ਵੀ ਇਹ ਮੰਨ ਲਓ ਕਮਜ਼ੋਰ ਆ, ਐਡੀ ਵੀ ਕਮਜ਼ੋਰ ਨਹੀਂ ਹੈਗੀ।
ਹੂੰ, ਸਹੀ ਗੱਲ ਹੈ।
ਥਣ ਕੱਲੇ ਕੱਲੇ ਚਾਰ ਲੱਗੇ ਆ, ਦਿਖਾ ਦੇ।
ਮੂੰਹ ਮਾਮ ਚੰਗਾ ਸੋਹਣਾ,
ਪੂਛ ਪਾਛ ਇੱਧਰ ਦੇਖ ਇਹਦੀ, ਪੀ ਪੂਛ ਪੂਰੀ ਬਰੀਕ ਆ, ਕੋਈ ਉਹ ਹੱਡੀ ਨਹੀਂ। ਬਾਕੀ ਸਾਂਭੀ ਨਹੀਂ ਕਿਸੇ ਨੇ, ਪਰ ਜੇ ਕੋਈ ਲੈ ਜਾਊਗਾ ਨਾ ਸਾਂਭਣ ਵਾਲਾ ਤੇ ਯਾਦ ਹੀ ਕਰੂਗਾ।
ਸਾਂਭੀ ਨਹੀਂ ਕਿਸੇ ਨੇ ਨਾ। ਹੂੰ, ਠੀਕ ਆ।
ਹਾਂ,
ਤੇ ਇਹ ਕਿੰਨੇ ਦੇ ਦੇਣੀ ਆ?
ਇਹਦਾ ਸਾਢੇ ਅਠਾਰਾਂ ਹਜ਼ਾਰ ਰੁਪਈਆ ਮੁੱਲ ਆ।
ਠੀਕ ਆ।
ਹੂੰ ਹਾਂ, ਬੂਰੀ ਵਿਕੀ ਹੋਈ ਹੈ।
ਤੇ ਬੂਰੀ ਵਿਕੀ ਹੋਈ ਆ? ਠੀਕ ਆ। ਤੇ ਬਾਹਰਲੀਆਂ ਜੋ ਵਿਖਾ ਦਈਏ।
ਬਾਹਰ ਵੀ ਉਹ ਤਾਂ ਸ਼ੌਕ ਕਰਾ ਦੇ, ਪਰ ਉਹਨਾਂ ਦੇ ਵਿੱਚ ਕੋਈ ਵੇਚਣ ਵਾਲੀ ਹੈ ਨਹੀਂ।
ਹਾਂ ਦੋਸਤੋ, ਬਾਹਰ ਝੋਟੀਆਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਤਿ ਸ੍ਰੀ ਅਕਾਲ ਅੰਕਲ ਜੀ।
ਆਹ ਆਪਣੀ ਰੌਣਕ ਝੋਟੀ ਆ।
ਠੀਕ ਆ,
ਇਹ ਧਨੌਲੇ ਮੇਲੇ ਤੇ ਤੀਜੇ ਨੰਬਰ ਤੇ ਹੀ ਸਾਲ ਵਾਲੀ ਕੈਟਾਗਰੀ, ਸਰਟੀਫਿਕੇਟ ਵਗੈਰਾ ਆਪਣੇ ਕੋਲ ਸਾਰਾ ਕੁਝ ਆ।
ਠੀਕ ਆ। ਇਹ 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 ਡੇਢ ਸਾਲ ਦੀ ਹੋ ਗਈ ਆ।
ਇਹ ਡੇਢ ਸਾਲ ਦੀ ਹੋ ਗਈ ਹੁਣ।
ਇਹ ਇਹ ਕਿਹੜੇ ਮਾਲੀ ਦੀ ਧੀ ਆ?
ਇਹ ਅਲਬਖਸ਼ ਦੀ ਆ।
ਬਖਸ਼ ਦੀ।
ਹਾਂ ਹਾਂ, ਇਹਦੀ ਇਹ ਧਨੌਲੇ ਮੇਲੇ ਦੇ ਤੀਜੇ ਤੇ ਆਈ ਸੀ।
ਤੇ ਇਹ ਡੇਢ ਸਾਲ ਦੀ ਹੋ ਗਈ ਆ। ਇਹ ਕਿ ਧਨੌਲੇ ਮੇਲੇ ਚੋਂ ਆਈ ਸੀ? ਤੀਜੇ ਨੰਬਰ ਤੇ ਆਈ ਸੀ।
ਹਾਂ, ਤੇ ਝੋਲੀ ਝਾੜੀ ਇਹਦੀ ਵੀ ਕਰਾ ਚੈੱਕ ਅਗਲਾ ਜੇ।
ਠੀਕ ਆ
ਇਹ ਹੁਣ ਆਹ ਚੀਜ਼ਾਂ ਜਿਹੜੀਆਂ ਇਹ ਐਵੇਂ ਥੋੜੀ ਮੰਨ ਲਓ ਘਰ ਖਵਾਉਣੇ ਪੈਂਦੇ ਸੱਜਣਾ।
ਵੀਰੇ, ਇਹਦੀਆਂ ਮਾੜਾ ਨਾ ਕਰੇ, ਲੱਤਾਂ ਦੀਆਂ ਥੋੜ੍ਹੀਆਂ ਚੌੜੀਆਂ ਕਰੀਏ।
ਆਹ ਦੇਖੀ ਰਿੰਕਲ ਰੁੰਕਲ ਵੇਖ ਕਿੰਨੇ ਪੈਂਦੇ ਵੇ ਝੋਲੀ ਦੇ ਵਿੱਚ ਵੇਖ।
ਠੀਕ ਆ, ਸਹੀ ਗੱਲ ਹੈ,
ਆਹ ਚੀਜ਼ਾਂ ਹੁਣ ਥੱਬੇ ਥੱਬੇ ਦੇ ਗਾਇਬ ਹੋਣੇ ਆ। ਜਿਹਦਾ ਝੋਟੀ ਹਜੇ ਨੇ ਬਾਨਾ ਸੌ ਦੀ ਹੀਟਾਂ ਮੈਂ ਦੋ ਮਿਸ ਕਰਤੀਆਂ, ਕਿਉਂਕਿ ਇਹਦੇ ਨਾਲ ਮੇਲੇ ਲਾਉਣੇ ਆ ਗਾਂਹ ਵਾਲੇ।
ਬਿਲਕੁਲ ਸਹੀ ਗੱਲ। ਹੂੰ ਹੂੰ ਹੂੰ
ਜੇ ਹੁਣ ਬਣਾਉਂਦੇ ਤੇ ਤੇ ਇਹ ਆਪਣਾ ਜਿਹੜਾ ਹੈਗਾ ਵਾ ਧਨੌਲੇ ਵਾਲਾ ਮੇਲਾ ਬੀ ਐਫ ਏ, ਇਹ ਸੂ ਉਦੋਂ ਸੂ ਪੈਣਾ ਸੀ ਇਹਨੇ।
ਹੂੰ ਹੂੰ ਸਹੀ ਗੱਲ ਆ।
ਹੁਣ ਇਹਦੀ ਮਹੀਨੇ ਨੂੰ ਮੰਨ ਲਓ ਜਿਹੜੀ ਹੀਟ ਆਊਗੀ ਉਹ ਚ ਕਰਾ ਲਾਂਗੇ, ਫਿਰ ਧਨੌਲਾ ਵੀ ਲਾ ਜੂਗੀ ਤੇ ਪੀ ਡੀ ਐਫ ਵੀ ਲਾ ਜੂਗੀ ਖੀਰੀ।
ਹੂੰ ਹੂੰ ਠੀਕ ਆ।
ਉਸ ਤੋਂ ਬਾਅਦ ਫਿਰ ਆਪਣਾ ਸੂਗੀ ਇਹ। ਤਾਂ ਕਰਕੇ ਸਰਟੀਫਿਕੇਟ ਆਪਣੇ ਕੋਲ ਪਿਆ, ਘਰੇ ਪਿਆ।
ਤੇ ਇਹਦਾ ਸਰਟੀਫਿਕੇਟ ਆਪਣੇ ਕੋਲ ਆਪਣੇ ਕੋਲ ਹੈਗਾ।
ਹਾਂ, ਹੈਗਾ ਵਾ।
ਦੋਸਤੋ, ਇਹ ਝੋਟੀ ਦਾ ਸਰਟੀਫਿਕੇਟ ਵੀਰ ਦੇ ਕੋਲ ਆ, ਜੇ ਕੋਈ ਚਾਹਵਾਨ ਵੀਰ ਹੋਵੇ ਤਾਂ ਉਹ ਸੰਪਰਕ ਕਰ ਸਕਦਾ ਹੈ।
ਨਹੀਂ, ਇਹ ਆਪਾਂ ਵੇਚਣੀ ਨਹੀਂ ਯਾਰ, ਨਹੀਂ ਵੇਚਣੀ।
ਨਹੀਂ ਵੇਚਣੀ?
ਨਹੀਂ ਨਹੀਂ, ਇਹ ਤਾਂ ਸਿਰਫ ਵਿਖਾ ਦੇ, ਕਿਉਂਕਿ ਇਹ ਚੀਜ਼ਾਂ ਵੇਚਣ ਵਾਲੀਆਂ ਨਹੀਂ, ਰੁਪਈਆਂ ਨਾਲ ਨਹੀਂ ਮਿਲਦੀਆਂ, ਬਹੁਤ ਧੱਕੇ ਖਾਣੇ ਪੈਂਦੇ ਆ।
ਠੀਕ ਆ।
ਆਹ ਜਿਹੜੀ ਚੀਜ਼ ਆ ਨਾ, ਨਹੀਂ ਮਿਲਦੀ ਰੁਪਈਆਂ ਨਾਲ ਵੀ, ਨਾ ਟੇਢਾ ਕੱਟ ਕੋਈ ਦਿੰਦਾ, ਨਾ ਮਣਕਣੀ ਆਖ ਇਦਾਂ ਦੀ ਮਿਲਦੀ ਆ।
ਤੇ ਜਿਹੜੀ ਆਹ ਜਿਹੜੀ ਝੋਟੀ ਆ?
ਹਾਂ, ਇਹ ਵੀ ਘਰ ਰੱਖੀ, ਇਹ ਵੀ ਦਿਖਾ ਦੇ।
ਠੀਕ ਆ।
ਬਸ ਪੁੱਤ।
ਇਹ ਹੈਗਾ ਮੇਲੇ ਦੇ ਚ ਪਾਉਣੀਆਂ।
ਹਾਂ, ਇਹ ਬਸ ਮੇਲੇ ਲਈ ਆਪਾਂ ਮੰਨ ਲਓ ਦੋਵੇਂ ਤਿਆਰ ਕਰੀ ਜਾਂਦੇ ਆ।
ਠੀਕ ਆ,
ਹਾਂ, ਇਹ ਵੀ ਕੱਟੀ ਬਾਹਲੇ ਨਹੀਂ ਆ, ਚੰਗੇ ਸਾਹਨ ਦੀ ਆ, ਪਰ ਆਪਾਂ ਨਾਮ ਨਹੀਂ ਕਿਸੇ ਦਾ ਲੈਂਦੇ ਹੈਗੇ ਬਸ।
ਠੀਕ ਆ। ਇਹ ਕਿੰਨੇ ਟਾਈਮ ਦੀ ਹੋ ਗਈ ਆ?
ਇਹ ਡੇਢ ਕੁ ਸਾਲ ਤੋਂ ਘੱਟ ਆ, ਇਹ ਸਵਾ ਕੁ ਸਾਲ ਦੀ, ਸੋਲਾਂ ਕੁ ਮਹੀਨੇ ਦੀ ਕੱਟੀ ਆ।
ਠੀਕ ਆ। ਝੋਟੀ ਇਹ ਵੀ ਚੰਗੀ ਹੈ ਨਾ। ਤੇ ਤਿੰਨ ਨੰਬਰ ਤੇ ਜਿਹੜੀ ਇਧਰੋਂ?
ਬਹੁਤ ਚੰਗੀ ਆ ਇਹ ਜਿਹੜੀ, ਇਹ ਵੀ ਬਾਹਲੇ ਨਹੀਂ ਆ, ਚੰਗੇ ਸਾਹਣ ਦੀ ਆ। ਇਹ ਵੀ ਘਰ ਰੱਖੀ, ਇਹ ਨਹੀਂ ਵੇਚਣ ਵਾਲੀ ਕੱਟੀ।
ਠੀਕ ਆ।
ਹਾਂ,
ਦੋਸਤੋ, ਇਹ ਨਾਟ ਫੋਰ ਸੇਲ, ਇਹ ਨਹੀਂ ਸੇਲ ਵਾਸਤੇ।
ਹਾਂ, ਇਹ ਸਪੈਸ਼ਲ ਆਪਣਾ ਸੱਜਣ ਬੇਲੀ ਆ ਕੋਈ, ਲੈ ਕੇ ਗਿਆ ਸੀ ਮੱਝ ਕਰਾਉਣ।
ਤੇ ਇੱਧਰ ਹਾਂਜੀ,
ਇਹ ਡਾਇਰੈਕਟ ਕ੍ਰੋਸਿੰਗ ਦੀ ਕੱਟੀ ਆ ਹਜੇ।
ਠੀਕ ਆ,
ਇਹਦੀ ਝੋਲੀ ਵੇਖ ਕੇ ਬੰਦਾ ਜੱਜ ਕਰ ਦੂ ਵੀ ਇਹਦੇ 'ਚ ਕੀ ਕੁਛ ਹੈਗਾ ਵਾ। ਮੰਨ ਲਓ ਹਜੇ ਕੱਟੀ ਸਵਾ ਕੁ ਸਾਲ ਦੀ ਆ ਮਸਾਂ ਇਹ, ਤੇ ਜੈਜ਼ ਜੀ ਮਾਰਕਿੰਗ ਆ, ਬੱਗੀ ਮੁੱਛ ਆ, ਬਾਹਲੀ ਚੰਗੀ ਕੱਟੀ ਆ।
ਠੀਕ ਆ। ਹੂੰ ਹੂੰ ਹੂੰ
ਤੇ ਮੰਨ ਲਓ ਫੁੱਲ ਰਿਕਾਰਡ ਵਾਲੇ ਹੀ ਰੱਖੇ ਆ, ਮੰਨ ਲਓ ਕੋਈ ਉਹ ਦੇਸੀ ਮੈਂ ਤਾਂ ਰੱਖਦਾ ਹੀ ਨਹੀਂ, ਨਾ ਮੈਨੂੰ ਲੋੜ ਆ।
ਸਹੀ ਗੱਲ ਆ।
ਇਹ ਵੀ ਤਾਂ ਵੇਚਣ ਨੂੰ ਲਿਆਂਦਾ ਸੀ ਸਾਰੇ ਮਾਲ ਮੈਂ ਪਹਿਲਾਂ।
ਹੂੰ ਹੂੰ ਹੂੰ
ਜਦੋਂ ਫਿਰ ਲੋਕੀ ਨਖਰੇ ਕਰਦੇ ਆ ਨਾ ਵੀਰੇ, ਪੱਚੀ ਲੈ ਲਾ, ਤੀਹ ਲੈ ਲਾ, ਪੰਤਾਲੀ ਲੈ ਲਾ, ਚਾਲੀ ਲੈ ਲਾ, ਉਦੋਂ ਫਿਰ ਕਹੀਦਾ ਵੀ ਉਹ ਵਿਕ ਗਈਆਂ, ਉਹ ਰੱਖੀਆਂ ਘਰੇ ਹੀ ਹੁੰਦੀਆਂ, ਕਹਦੀਆਂ ਵਿਕ ਗਈਆਂ।
ਸਹੀ ਗੱਲ। ਠੀਕ ਆ।
ਹੁਣ ਉਹ ਦੁੱਲ ਕੱਟੀ ਆ, ਜੇ ਕੋਈ ਲੈ ਜੂ ਠੀਕ ਆ, ਨਹੀਂ ਤੇ ਉਹ ਵੀ ਇੱਧਰ ਲਾ ਲੈਣੀ ਆ। ਕਰਮਾਂ ਵਾਲੀ ਐਸੀ ਆਈ ਆ, ਉਹਦੇ ਨੂੰ ਨਜ਼ਾਰੇ ਬੰਨੇ ਪਏ ਆ।
ਦੋਸਤੋ, ਇੱਧਰਲੀ ਜਿਹੜੀਆਂ ਕੱਟੀਆਂ ਨੇ ਇਹ ਫੋਰ ਸੇਲ ਨੇ। ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲਦਾ ਪਿਆ, ਜਿਹਨੂੰ ਜਿਹੜਾ ਨਗ ਪਸੰਦ ਹੋਵੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਜੇ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।